36ਵੇਂ ਤਕਰੀਬਨ ਕੇਸ ਦੀ ਗੱਲ ਕਰ ਰਹੇ ਹਾਂ, ਜੋ ਖਬਰਾਂ ਜਿਸ ਤਰੀਕੇ ਨਾਲ ਨਿਕਲ ਕੇ ਸਾਹਮਣੇ ਆ ਰਹੀਆਂ ਹੈ। ਆਖਿਰ ਕਿਹੜਾ ਇਹ ਮਾਮਲਾ ਸੀਗਾ, ਕਿਸ ਤਰੀਕੇ ਦਾ ਕੇਸ ਸੀਗਾ, ਕਿੰਨੇ ਲੰਬੇ ਸਮੇਂ ਤੋਂ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਤੇ ਟ੍ਰਾਇਲ ਚੱਲ ਰਿਹਾ ਸੀ ਤੇ ਜਿਸ ਦੇ ਵਿੱਚ ਇਹ ਬੀਤੇ ਦਿਨੀ ਬਰੀ ਹੋਏ ਨੇ?
ਤੇ ਨਾ ਤਾਂ ਉਹਨਾਂ ਕੋਲੋਂ ਕੋਈ ਰਿਕਵਰੀ ਸੀ, ਨਾ ਉਹਨਾਂ ਦੀ ਕੋਈ ਡਿਸਕਲੋਜ਼ਰ ਸੀਗੀ। ਉਹਨਾਂ ਨੂੰ 120 ਵੀ ਸਾਜ਼ਿਸ਼ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀਗਾ ਆਰਮ ਐਕਸਪਲੋਸਿਵ, ਜਿਹੜੇ ਕਿ ਉਹਨਾਂ ਤੋਂ ਪਹਿਲਾਂ ਫੜੇ 2005 ਵਿੱਚ ਸਵਰਨ ਸਿੰਘ ਦੇਸੂ ਮਾਜਰਾ ਤੇ ਹੋਰ ਬੰਦੇ ਪਰਵਿੰਦਰ ਸਿੰਘ, ਪਰਮਜੀਤ ਸਿੰਘ ਕੋਲੋਂ ਰਿਕਵਰੀ ਦਿਖਾਈ ਗਈ ਸੀ। ਸੋ ਉਹਨਾਂ ਚੋਂ ਇੱਕ ਪਰਮਜੀਤ ਸਿੰਘ ਬਰੀ ਹੋਇਆ ਸੀ, ਬਾਕੀ ਸਿੰਘਾਂ ਨੂੰ 3 ਤੋਂ 5 ਸਾਲ ਸਜ਼ਾ ਹੋਈ ਸੀ। ਪਰ ਭਾਈ ਜਗਤਾਰ ਸਿੰਘ ਹਵਾਰਾ ਦਾ ਕੋਈ ਐਵੀਡੈਂਸ ਔਨ ਰਿਕਾਰਡ ਨਹੀਂ ਆਇਆ, ਪ੍ਰੂਫ ਗਵਾਹ ਕਿ 120 ਬੀ ਨਾਲ ਕਿਵੇਂ ਲਿੰਕ ਹੁੰਦਾ ਉਹ ਅਸਲਾ ਬਰੂਦ ਭਾਈ ਜਗਤਾਰ ਸਿੰਘ ਹਵਾਰਾ ਦਾ। ਸੋ ਇਸ ਵਜ੍ਹਾ ਕਰਕੇ ਭਾਈ ਜਗਤਾਰ ਸਿੰਘ ਹਵਾਰਾ ਦਾ ਇਹ ਜਿਹੜਾ ਕੇਸ ਆ, ਇਹ ਅੱਜ ਬਰੀ ਹੋਇਆ। ਉਹਨਾਂ ਦੇ ਜੋ ਐਜ਼ ਪਰ ਜੇਲ੍ਹ ਰਿਕਾਰਡ 36ਵਾਂ ਕੇਸ ਸੀਗਾ, ਜਿਹਦੇ ਚੋਂ ਇਹ 29ਵਾਂ ਕੇਸ ਸੀਗਾ ਜਿਹੜਾ ਬਰੀ ਹੋ ਗਿਆ ਤੇ 7 ਕੇਸਾਂ 'ਚ ਉਹਨਾਂ ਨੂੰ ਸਜ਼ਾ ਹੋਈ ਸੀ। ਸੱਤਾਂ ਚੋਂ 6 ਕੇਸਾਂ ਦੀ ਉਹਨਾਂ ਦੀ ਸਜ਼ਾ ਜਿਹੜੀ ਆ ਉਹ ਪੂਰੀ ਹੋ ਚੁੱਕੀ ਆ, ਕਿਉਂਕਿ ਕਿਸੇ 'ਚ 10 ਸਾਲ, 3 ਸਾਲ ਅੰਡਰਗੋਨ ਜਿਹੜੀ ਹੋ ਗਈ ਆ। ਤੇ ਉਹ ਹੁਣ ਅੱਜ ਦੀ ਤਰੀਕ 'ਚ ਸਿਰਫ ਸੀਐਮ ਬੇਅੰਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਦੇ ਤੌਰ ਦੇ ਉੱਤੇ ਦਿੱਲੀ ਦੀ ਸੈਂਟਰਲ ਜੇਲ੍ਹ ਨੰਬਰ 15 ਮੰਡੌਲੀ, ਨਵੀਂ ਦਿੱਲੀ ਦੇ ਵਿੱਚ ਨਜ਼ਰਬੰਦ ਹੈ। ਸੋ ਉਹ ਪੂਰੀ ਤਰ੍ਹਾਂ ਐਲੀਜੀਬਲ ਹੈ ਪਰੋਲ ਵਾਸਤੇ। ਹਾਂ, ਅੱਗੇ ਸਰਕਾਰਾਂ ਆ, ਉਹਨਾਂ ਨੂੰ ਪਰੋਲ ਦਿੰਦੀਆਂ ਨਹੀਂ ਦਿੰਦੀਆਂ, ਜੇ ਦਿੰਦੀਆਂ ਤਾਂ ਬਹੁਤ ਵਧੀਆ, ਨਹੀਂ ਦਿੰਦੀਆਂ ਤਾਂ ਫਿਰ ਉਹਨੂੰ ਵੀ ਹਾਈ ਕੋਰਟ, ਸੁਪਰੀਮ ਕੋਰਟ 'ਚ ਚੈਲੰਜ ਕਰਨਾ ਪਊਗਾ। ਹਾਂ, ਐਲੀਜੀਬਿਲਟੀ ਉਹਨਾਂ ਦੀ ਜਿਹੜੀ ਆ ਉਹ ਅੱਜ ਬਣ ਗਈ ਹੈਗੀ ਆ ਤੇ ਜੇ ਸਰਕਾਰ ਚਾਹੇ, ਐਡਮਿਨਿਸਟ੍ਰੇਸ਼ਨ ਚਾਹੇ ਤਾਂ ਉਹਨਾਂ ਨੂੰ ਪਰੋਲ ਦਿੱਤੀ ਜਾ ਸਕਦੀ।
ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਹਾਲਾਂਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਵੱਖ-ਵੱਖ ਸਮੇਂ ਤੇ ਵੱਖ-ਵੱਖ ਤਰੀਕੇ ਦੇ ਮੁੱਦਿਆਂ ਤੇ ਅਸੀਂ ਗੱਲਬਾਤ ਕਰਦੇ ਹਾਂ, ਪਰ ਇਸ ਵੇਲੇ ਦੀ ਜੋ ਖਬਰ ਹੈ ਉਹ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਹਨਾਂ ਦੇ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਹੋਰਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜੋ ਭਾਈ ਜਗਤਾਰ ਸਿੰਘ ਹੋਰਾਂ ਦੇ ਉੱਤੇ 36ਵਾਂ ਅਤੇ ਆਖਰੀ ਕੇਸ ਅਦਾਲਤ ਦੇ ਵਿੱਚ ਚੱਲ ਰਿਹਾ ਸੀ, ਬਾ ਇੱਜ਼ਤ ਜਿਹੜੇ ਆ ਭਾਈ ਜਗਤਾਰ ਸਿੰਘ ਹਵਾਰਾ ਇਸ ਦੇ ਵਿੱਚੋਂ ਬਰੀ ਹੋ ਚੁੱਕੇ ਨੇ। ਸੋ ਪੂਰੀ ਜਾਣਕਾਰੀ ਅਸੀਂ ਉਹਨਾਂ ਦੇ ਐਡਵੋਕੇਟ ਭਾਈ ਜਸਪਾਲ ਸਿੰਘ ਮੰਝਪੁਰਾ ਦੇ ਹੋਰਾਂ ਕੋਲੋਂ ਹੀ ਲਵਾਂਗੇ। ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਸੋ ਭਾਈ ਸਾਹਿਬ, ਇੱਕ ਵਾਰੀ ਜਾਣਕਾਰੀ ਸਾਂਝੀ ਕਰਿਓ ਕਿ ਜੋ ਅਸੀਂ 36ਵੇਂ ਤਕਰੀਬਨ ਕੇਸ ਦੀ ਗੱਲ ਕਰ ਰਹੇ ਹਾਂ, ਜੋ ਖਬਰਾਂ ਜਿਸ ਤਰੀਕੇ ਨਾਲ ਨਿਕਲ ਕੇ ਸਾਹਮਣੇ ਆ ਰਹੀਆਂ ਹੈ, ਆਖਿਰ ਕਿਹੜਾ ਇਹ ਮਾਮਲਾ ਸੀਗਾ, ਕਿਸ ਤਰੀਕੇ ਦਾ ਕੇਸ ਸੀਗਾ, ਕਿੰਨੇ ਲੰਬੇ ਸਮੇਂ ਤੋਂ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਤੇ ਟ੍ਰਾਇਲ ਚੱਲ ਰਿਹਾ ਸੀ ਤੇ ਜਿਸ ਦੇ ਵਿੱਚ ਇਹ ਬੀਤੇ ਦਿਨੀ ਬਰੀ ਹੋਏ ਨੇ?
ਹਾਂਜੀ, ਅੱਜ ਭਾਈ ਜਗਤਾਰ ਸਿੰਘ ਹਵਾਰਾ ਨੂੰ ਐਡੀਸ਼ਨਲ ਸੈਸ਼ਨ ਜੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੇਜ ਪ੍ਰਤਾਪ ਸਿੰਘ ਰੰਧਾਵਾ ਦੀ ਅਦਾਲਤ ਵੱਲੋਂ FIR number 144, ਜਿਹੜੀ ਕਿ 15 ਜੂਨ 2005 ਨੂੰ ਦਰਜ ਕੀਤੀ ਗਈ ਸੀ ਸਦਰ ਖਰੜ ਥਾਣੇ ਦੇ ਵਿੱਚ ਆਰਮਜ਼ ਐਕਟ ਤੇ ਐਕਸਪਲੋਸਿਵ ਸਬਸਟੈਂਸ ਐਕਟ।
ਹੂੰ
ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਇਸ ਕੇਸ 2005 ਦੇ ਵਿੱਚ ਅਰੈਸਟ ਨਹੀਂ ਸੀ ਕੀਤਾ ਗਿਆ। ਉਹਨਾਂ ਦੇ ਜੇਲ੍ਹ ਰਿਕਾਰਡ ਦੇ ਵਿੱਚ ਇਹ ਕੇਸ ਪੈਂਡਿੰਗ ਬੋਲਦਾ ਸੀਗਾ, ਜਿਹੜੀ ਕਿ ਬਾਅਦ ਚ ਅਸੀਂ ਦਰਖਾਸਤ ਲਵਾ ਕੇ ਤੇ ਸ਼ੁਰੂ ਕਰਾਏ ਕੇਸ ਲਗਭਗ 20 ਦੇ ਕਰੀਬ ਉਹਨਾਂ ਦੇ ਵਿੱਚ ਇਹ ਕੇਸ ਸੀਗਾ। ਤੇ ਇਸ ਕੇਸ ਦੇ ਵਿੱਚ ਫਿਰ ਭਾਈ ਜਗਤਾਰ ਸਿੰਘ ਹਵਾਰਾ ਦੀ 5 ਨਵੰਬਰ 2020 ਨੂੰ ਕਰੀਬ 15 ਸਾਲ ਬਾਅਦ ਜਿਹੜੀ ਉਹਨਾਂ ਦੀ ਅਰੈਸਟ ਪਾਈ ਗਈ। ਤੇ ਫਿਰ ਉਹ ਕੇਸ ਚਲਾਨ ਆਇਆ, ਚਾਰਜ ਲੱਗਿਆ ਤੇ ਉਦੋਂ ਫਿਰ ਅੱਜ ਜਿਹੜਾ ਥਰੂ ਵੀਸੀ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਕੇਸ ਜਿਹੜਾ ਬਰੀ ਕੀਤਾ ਗਿਆ।
ਹੂੰ
ਤੇ ਜ਼ਿਕਰਯੋਗ ਹੈ, ਇਹ ਕੇਸ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੀ ਥਰੂ ਵੀਸੀ ਅਰੈਸਟ ਪਾਉਣ ਤੋਂ ਲੈ ਕੇ ਕੇਸ ਦੇ ਆਰਡਰ ਤੱਕ ਥਰੂ ਵੀਡੀਓ ਕਾਨਫਰੈਂਸਿੰਗ ਹੀ ਕੇਸ ਚੱਲਿਆ ਸੀਗਾ। ਤੇ ਨਾ ਤਾਂ ਉਹਨਾਂ ਕੋਲੋਂ ਕੋਈ ਰਿਕਵਰੀ ਸੀ, ਨਾ ਉਹਨਾਂ ਦੀ ਕੋਈ ਡਿਸਕਲੋਜ਼ਰ ਸੀਗੀ।
ਹੂੰ
ਉਹਨਾਂ ਨੂੰ 120 ਵੀ ਸਾਜ਼ਿਸ਼ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀਗਾ ਆਰਮ ਐਕਸਪਲੋਸਿਵ, ਜਿਹੜੇ ਕਿ ਉਹਨਾਂ ਤੋਂ ਪਹਿਲਾਂ ਫੜੇ 2005 ਵਿੱਚ ਸਵਰਨ ਸਿੰਘ ਦੇਸੂ ਮਾਜਰਾ ਤੇ ਹੋਰ ਬੰਦੇ ਪਰਵਿੰਦਰ ਸਿੰਘ, ਪਰਮਜੀਤ ਸਿੰਘ ਕੋਲੋਂ ਰਿਕਵਰੀ ਦਿਖਾਈ ਗਈ ਸੀ।
ਹੂੰ
ਉਹਨਾਂ ਚੋਂ ਇੱਕ ਪਰਮਜੀਤ ਸਿੰਘ ਬਰੀ ਹੋਇਆ ਸੀ, ਬਾਕੀ ਸਿੰਘਾਂ ਨੂੰ 3 ਤੋਂ 5 ਸਾਲ ਸਜ਼ਾ ਹੋਈ ਸੀ। ਪਰ ਭਾਈ ਜਗਤਾਰ ਸਿੰਘ ਹਵਾਰਾ ਦਾ ਕੋਈ ਐਵੀਡੈਂਸ ਔਨ ਰਿਕਾਰਡ ਨਹੀਂ ਆਇਆ, ਪ੍ਰੂਫ ਗਵਾਹ ਵੀ 120 ਬੀ ਨਾਲ ਕਿਵੇਂ ਲਿੰਕ ਹੁੰਦਾ ਉਹ ਅਸਲਾ ਬਰੂਦ ਭਾਈ ਜਗਤਾਰ ਸਿੰਘ ਹਵਾਰਾ ਦਾ। ਸੋ ਇਸ ਵਜ੍ਹਾ ਕਰਕੇ ਭਾਈ ਜਗਤਾਰ ਸਿੰਘ ਹਵਾਰਾ ਦਾ ਇਹ ਜਿਹੜਾ ਕੇਸ ਆ, ਇਹ ਅੱਜ ਬਰੀ ਹੋਇਆ। ਤੇ ਇਹ ਉਹਨਾਂ ਦੇ ਜੋ ਐਜ਼ ਪਰ ਜੇਲ੍ਹ ਰਿਕਾਰਡ 36ਵਾਂ ਕੇਸ ਸੀਗਾ, ਜਿਹਦੇ ਚੋਂ ਇਹ 29ਵਾਂ ਕੇਸ ਸੀਗਾ ਜਿਹੜਾ ਬਰੀ ਹੋ ਗਿਆ ਤੇ 7 ਕੇਸਾਂ 'ਚ ਉਹਨਾਂ ਨੂੰ ਸਜ਼ਾ ਹੋਈ ਸੀ।
ਹੂੰ
7 ਚੋਂ 6 ਕੇਸਾਂ ਦੀ ਉਹਨਾਂ ਦੀ ਸਜ਼ਾ ਜਿਹੜੀ ਆ ਉਹ ਪੂਰੀ ਹੋ ਚੁੱਕੀ ਆ, ਕਿਉਂਕਿ ਕਿਸੇ 'ਚ 10 ਸਾਲ, 3 ਸਾਲ ਅੰਡਰਗੋਨ ਜਿਹੜੀ ਹੋ ਗਈ ਆ।
ਹੂੰ ਹੂੰ
ਤੇ ਉਹ ਹੁਣ ਅੱਜ ਦੀ ਤਰੀਕ 'ਚ ਸਿਰਫ ਸੀਐਮ ਬੇਅੰਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਦੇ ਤੌਰ ਦੇ ਉੱਤੇ ਦਿੱਲੀ ਦੀ ਸੈਂਟਰਲ ਜੇਲ੍ਹ ਨੰਬਰ 15 ਮੰਡੌਲੀ ਨਵੀਂ ਦਿੱਲੀ ਦੇ ਵਿੱਚ ਨਜ਼ਰਬੰਦ ਹੈ।
ਜੇਲ੍ਹ 'ਚ ਨੇ। ਹੂੰ ਬਿਲਕੁਲ ਜੀ। ਸੋ ਭਾਈ ਸਾਹਿਬ, ਇੱਥੇ ਹਾਲਾਂਕਿ ਜੇ ਹਾਲਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਿਸ ਤਰੀਕੇ ਨਾਲ ਕਾਨੂੰਨ ਵਿਵਸਥਾ ਕਹਿੰਦੀ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਪਰੋਲ ਚਾਹੀਦੀ ਹੈ ਜਾਂ ਅਸੀਂ ਕਿਸੇ ਤਰੀਕੇ ਦੀ ਜ਼ਮਾਨਤ ਦੀ ਗੱਲ ਕਰਦੇ ਹੁੰਨੇ ਆ, ਤੇ ਜੇਲ੍ਹ ਦੇ ਵਿੱਚ ਉਹਨਾਂ ਦਾ ਰਿਕਾਰਡ ਜਿਹੜਾ ਉਹ ਦੇਖਿਆ ਜਾਂਦਾ ਹੈ। ਸੋ ਲਗਾਤਾਰ ਹਾਲਾਂਕਿ ਤਕਰੀਬਨ ਇੱਕ ਵਿਅਕਤੀ ਤੇ 36 ਮਾਮਲੇ ਦਰਜ ਹੋਣੇ, ਕੁਝ ਦੇ ਵਿੱਚ ਉਸ ਦੀ ਜਿਹੜੀ ਹੈ ਉਹ ਅਰੈਸਟ ਵੀ ਹੋ ਜਾਣੀ, ਤਕਰੀਬਨ ਤਕਰੀਬਨ 36 ਦੇ ਵਿੱਚੋਂ ਜੇਕਰ ਕੋਈ ਵਿਅਕਤੀ 29 ਕੇਸਾਂ ਦੇ ਵਿੱਚ ਬਰੀ ਹੋ ਰਿਹਾ ਹੈ ਔਰ ਜੇਲ੍ਹ ਦੇ ਅੰਦਰ ਵੀ ਉਹਨਾਂ ਦਾ ਰਿਕਾਰਡ ਵਧੀਆ ਹੋਵੇ, ਤੇ ਲੱਗਦਾ ਨਹੀਂ ਵੀ ਉਸ ਵਿਅਕਤੀ ਦੀ ਕਾਨੂੰਨ ਦੇ ਅਨੁਸਾਰ ਜਿਹੜੀ ਹੈ ਉਹ ਪਰੋਲ ਜਾਂ ਜ਼ਮਾਨਤ ਬਣਦੀ ਹੈ?
ਦੇਖੋ, ਪਰੋਲ ਲਈ ਉਹ ਅੱਜ ਦੀ ਤਰੀਕ ਤੋਂ ਭਾਈ ਹਵਾਰਾ ਜਿਹੜੇ ਆ ਐਲੀਜੀਬਲ ਹੈਗੇ ਆ।
ਹੂੰ
ਸੋ ਉਹਨਾਂ ਦੀ ਕੱਲ੍ਹ ਨੂੰ ਇਨੀਸ਼ੀਏਟ ਸੁਪਰਡੈਂਟ ਜੇਲ੍ਹ ਜਿਹੜਾ ਕਰ ਸਕਦਾ, ਕਿਉਂਕਿ ਜਦੋਂ ਸਜ਼ਾ ਹੁੰਦੀ ਆ ਉਸ ਤੋਂ 4 ਮਹੀਨੇ ਬਾਅਦ ਪਰੋਲ ਲਈ ਐਲੀਜੀਬਲ ਹੋ ਜਾਂਦਾ ਬੰਦਾ, ਬਸ਼ਰਤੇ ਕਿ ਉਹਦਾ ਕੋਈ ਕੇਸ ਪੈਂਡਿੰਗ ਨਾ ਹੋਵੇ ਜਿਹਦੇ 'ਚ ਉਹ ਬੇਲ ਵਗੈਰਾ ਤੇ ਨਾ ਹੋਵੇ। ਸੋ ਭਾਈ ਜਗਤਾਰ ਸਿੰਘ ਹਵਾਰਾ ਦਾ ਕੋਈ ਕੇਸ ਪੈਂਡਿੰਗ ਨਹੀਂ, ਉਹ ਐਲੀਜੀਬਲ ਆ, ਉਹਨਾਂ ਦੀ ਪਰੋਲ ਇਨੀਸ਼ੀਏਟ ਹੋ ਸਕਦੀ ਹੈ।
ਹੂੰ ਹੂੰ
ਚਾਹੀਦਾ ਤਾਂ ਇਹ ਆ ਵੀ 29-30 ਸਾਲ ਉਹਦਾ 30ਵਾਂ ਸਾਲ ਜਾਂਦਾ ਕਸਟਡੀ ਦਾ, ਇਹਨਾਂ ਸਾਰੇ ਸਿੰਘਾਂ ਦੀ ਰਿਹਾਈ ਹੋਵੇ, ਪਰ ਉਹ ਇੱਕ ਵੱਖਰਾ ਪੋਲੀਟੀਕਲ ਡਿਸੀਜਨ ਹੈ। ਸੋ ਅਦਾਲਤਾਂ ਦੇ ਵਿੱਚੋਂ ਤਾਂ ਜਿਹੜੇ ਪੁਲਿਸ ਨੇ ਕੇਸ ਲਟਕਾਏ ਸੀਗੇ, ਉਹ ਅਸੀਂ ਆਪ ਪਟੀਸ਼ਨਾਂ ਐਪਲੀਕੇਸ਼ਨਾਂ ਲਾ ਲਾ ਕੇ ਖਤਮ ਕਰਵਾਏ ਆ, ਅਦਾਲਤਾਂ ਵੱਲੋਂ ਬਰੀ ਹੋਏ ਆ।
ਹੂੰ
ਸੋ ਉਹ ਹੁਣ ਉਮਰ ਕੈਦੀ ਹੈ ਤੇ ਉਮਰ ਕੈਦੀ ਦਾ ਹੱਕ ਆ ਪਰੋਲ, ਜਿਹਨੂੰ ਇੱਕ ਲੰਮਾ ਸਮਾਂ ਹੋ ਗਿਆ, ਜੇਲ੍ਹ ਅਫੈਂਸ ਵੀ ਕੋਈ ਨਹੀਂ ਹੈਗਾ। ਜਦੋਂ ਬੰਦੇ ਨੇ ਪਰੋਲ ਇਨੀਸ਼ੀਏਟ ਕਰਨੀ ਆ, ਉਹ ਤੋਂ ਪਿਛਲਾ 5 ਸਾਲ ਦਾ ਜਿਹੜਾ ਰਿਕਾਰਡ ਉਹਦਾ, ਜਿਹੜਾ ਰਿਹਾਈ ਵਾਸਤੇ ਜੇ ਹੋਵੇ ਤੇ 5 ਸਾਲ ਦਾ ਰਿਕਾਰਡ, ਜੇ ਪਰੋਲ ਕਰਨੀ ਆ ਤਾਂ ਪਿਛਲਾ 1 ਸਾਲ ਦਾ ਰਿਕਾਰਡ ਉਹਦਾ ਸਹੀ ਹੋਣਾ ਚਾਹੀਦਾ। ਭਾਈ ਹਵਾਰਾ ਦੇ ਉੱਤੇ ਤਾਂ ਜੇਲ੍ਹ ਬ੍ਰੇਕ ਦਾ ਕੇਸ ਸੀ ਜਿਹੜਾ 2005 ਦਾ ਸੀ, ਉਹ ਵੀ ਖਤਮ ਹੋ ਚੁੱਕਿਆ ਆ, ਉਹਨੂੰ ਅੰਡਰਗੋਨ ਸਜ਼ਾ ਹੋਈ, ਉਹਦੀ ਅਪੀਲ ਵੀ ਲਾਈ ਸਰਕਾਰ ਨੇ, ਉਹ ਅਪੀਲ ਸਰਕਾਰ ਦੀ ਖਾਰਜ ਹੋ ਚੁੱਕੀ ਪਿਛਲੇ ਸਾਲ।
ਹੂੰ
ਸੋ ਉਹ ਪੂਰੀ ਤਰ੍ਹਾਂ ਐਲੀਜੀਬਲ ਆ ਪਰੋਲ ਵਾਸਤੇ। ਹਾਂ, ਅੱਗੇ ਸਰਕਾਰਾਂ ਆ ਉਹਨਾਂ ਨੂੰ ਪਰੋਲ ਦਿੰਦੀਆਂ ਨਹੀਂ ਦਿੰਦੀਆਂ, ਜੇ ਦਿੰਦੀਆਂ ਤਾਂ ਬਹੁਤ ਵਧੀਆ, ਨਹੀਂ ਦਿੰਦੀਆਂ ਤਾਂ ਫਿਰ ਉਹਨੂੰ ਵੀ high court supreme court challenge ਕਰਨਾ ਪਊਗਾ।
ਹੂੰ
ਹਾਂ, ਐਲੀਜੀਬਿਲਟੀ ਉਹਨਾਂ ਦੀ ਜਿਹੜੀ ਆ ਉਹ ਅੱਜ ਬਣ ਗਈ ਹੈਗੀ ਆ, ਤੇ ਜੇ ਸਰਕਾਰ ਚਾਹੇ, ਐਡਮਿਨਿਸਟ੍ਰੇਸ਼ਨ ਚਾਹੇ ਤਾਂ ਉਹਨਾਂ ਨੂੰ ਪਰੋਲ ਦਿੱਤੀ ਜਾ ਸਕਦੀ।
ਬਿਲਕੁਲ। ਸੋ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਲੰਬਾ ਸਮਾਂ ਤੱਕ ਇਹ ਕੇਸ ਪੈਂਡਿੰਗ ਰਿਹਾ, ਹਾਲਾਂਕਿ ਇਸ ਤੋਂ ਇਲਾਵਾ ਵੀ ਕਈ ਹੋਰ ਕੇਸ ਜਿਹੜੇ ਪੈਂਡਿੰਗ ਰਹੇ ਹੋਣਗੇ, ਕੀ ਮਾਇਨੇ ਸਮਝਦੇ ਹੋ ਵੀ ਇੱਕ ਕੈਦੀ ਜਿਸ ਤੇ ਕੋਈ ਕੇਸ ਹੋਵੇ ਉਹਦੇ ਚਲਾਨ ਨਾ ਲੰਬੇ ਸਮੇਂ ਤੱਕ ਪੇਸ਼ ਕੀਤੇ ਜਾਣ ਦੇ ਇਹ ਕੀ ਮਾਇਨੇ ਹੋ ਸਕਦੇ ਆ?
ਦੇਖੋ, ਇਹ ਤਾਂ ਪੋਲੀਟੀਕਲ ਉਹ ਇਹੀ ਹੁੰਦੇ ਆ ਵੀ ਪੁਲਿਸ ਸਰਕਾਰੀ ਜਿਹੜੀ ਸਰਕਾਰ ਦੇ ਉੱਤੇ ਕਿਹਾ ਜਾਂ ਵੀ ਬੰਦਾ ਜੇ ਕੇਸ ਪੈਂਡਿੰਗ ਰਹਿਣਗੇ ਤਾਂ ਬੰਦੇ ਨੂੰ ਅੰਦਰ ਲੰਮਾ ਸਮਾਂ ਰੱਖਿਆ ਜਾ ਸਕਦਾ।
ਹੂੰ ਹੂੰ
ਸੋ ਜਾਣਬੁੱਝ ਕੇ ਕੇਸ ਜਿਹੜੇ ਏਦਾਂ ਝੂਠੇ ਸੱਚੇ ਬਣਾ ਕੇ ਤੇ ਉਹਨਾਂ 'ਚ ਨੋਮੀਨੇਟ ਕਰ ਦਿੰਦੇ, ਉਹਨੂੰ ਪ੍ਰੋਸੀਡਿੰਗ ਚਲਾਉਂਦੇ ਨਹੀਂ, ਤਾਂ ਜੋ ਜਦੋਂ ਕਿਸੇ ਹੋਰ ਕੇਸ ਦੇ ਵਿੱਚ ਉਹ ਰਿਹਾਈ ਦੀ ਗੱਲ ਬਣੇ ਤਾਂ ਉਸ ਕੇਸ 'ਚ ਅਰੈਸਟ ਪਾ ਕੇ ਤੇ ਫਿਰ ਉਹਨੂੰ ਕਹੀਏ ਵੀ ਹੁਣ ਆਹ ਕੇਸ ਚੱਲ ਪਿਆ।
ਹੂੰ ਹੂੰ
ਸੋ ਉਸ ਮਨਸ਼ਾ ਦੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਨੂੰ ਲੰਮਾ ਸਮਾਂ ਜੇਲ੍ਹ 'ਚ ਰੱਖਣ ਦੀ ਮਨਸ਼ਾ ਦੇ ਨਾਲ ਹੀ ਇਹ ਕੇਸ ਜਿਹੜੇ ਪੈਂਡਿੰਗ ਰੱਖੇ ਹੋਏ ਸੀ, ਜਿਹੜੇ ਪੁਲਿਸ ਨੇ ਨਹੀਂ ਪਾਏ, ਅਸੀਂ ਆਪ ਜਾ ਜਾ ਕੇ, ਕਿਉਂਕਿ ਜੇਲ੍ਹ ਕਾਰਡ ਮੁਤਾਬਕ ਜਿੰਨਾ ਚਿਰ ਉਹ ਕੇਸ ਡਿਸਪੋਜ਼ ਨਹੀਂ ਸੀ ਹੁੰਦੇ ਪਰੋਲ ਨਹੀਂ ਸੀ ਚੱਲ ਸਕਦੀ।
ਹੂੰ ਅੱਛਾ।
ਸੋ ਉਸ ਕਰਕੇ ਹੀ ਉਹਨਾਂ ਨੇ ਪੈਂਡਿੰਗ ਰੱਖੇ ਹੋਏ ਸੀ। ਉਹ ਅਸੀਂ ਆਪ ਜਾ ਜਾ ਕੇ ਮੈਜਿਸਟ੍ਰੇਟ ਦੇ ਕੋਲ ਦਰਖਾਸਤਾਂ ਲਾਈਆਂ ਕਿ ਦੇਖੋ ਜੀ, ਜਾਂ ਤਾਂ ਇਸ ਦੇ ਵਿੱਚ ਸਾਡੀ ਅਰੈਸਟ ਪਾ ਕੇ ਕੇਸ ਚਲਾਓ ਜਾਂ ਸਾਨੂੰ ਡਿਸਚਾਰਜ ਕਰੋ।
ਹੂੰ ਚਲਵਾਏ। ਹੂੰ ਹੂੰ ਹੂੰ
ਸੋ ਕੁਛ ਕੇਸ ਡਿਸਚਾਰਜ ਹੋਏ, ਕੁਛ ਔਨ ਮੈਰਿਟ ਡਿਸਚਾਰਜ ਹੋਏ, ਕਿਸੇ ਕਹਿਤਾ ਵੀ ਅਸੀਂ ਚਲਾਉਣਾ ਨਹੀਂ ਚਾਹੁੰਦੇ ਇਹ ਕੇਸ। ਤੇ ਇਹੋ ਜਿਹੇ ਜਿਹੜਾ ਅੱਜ ਹੁਣ ਬਰੀ ਹੋਇਆ, ਇਸ ਤਰ੍ਹਾਂ ਦੇ ਕਈ ਕੇਸ 5 ਲੁਧਿਆਣੇ ਸੀ, ਦੋ ਇੱਥੇ ਮੋਹਾਲੀ ਸੀ, ਅੱਜ ਦੂਜਾ ਕੇਸ ਸੀ, ਇੱਕ ਮੋਗੇ ਸੀ, ਤੇ ਇਹ ਜਿਹੜੇ ਕੇਸ ਆ ਫਿਰ ਚੱਲ ਕੇ ਜਿਹੜੇ ਆ ਉਹ ਬਰੀ ਹੋ ਗਏ।
ਹੂੰ ਬਿਲਕੁਲ
ਉਹ ਲੰਮਾ ਸਮਾਂ ਅੰਦਰ ਰੱਖਣ ਦੀ ਮਨਸ਼ਾ ਦੇ ਨਾਲ ਹੀ ਇੱਕ ਕੇਸ ਪੈਂਡਿੰਗ ਰੱਖੇ ਜਾਂਦੇ ਆ ਵੀ ਬੰਦੇ ਦੇ ਬਾਹਰ ਜਾਣ ਦੇ ਕਿਸੇ ਇੱਕ ਪਾਸਿਓਂ ਚਾਂਸ ਹੋਣ ਤਾਂ ਦੂਜਾ ਪਾਸਾ ਬੰਦ ਕਰ ਦਿੱਤਾ
ਜਾਵੇ। ਬਿਲਕੁਲ। ਸੋ ਜੇ ਅਸੀਂ ਹੁਣ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਸੰਗਤ ਨੂੰ ਦੱਸਣਾ ਚਾਹੀਏ ਕਿ ਇਸ ਵੇਲੇ ਉਹਨਾਂ ਦਾ ਜਿਹੜਾ ਕ੍ਰਿਮੀਨਲ ਸਟੇਟਸ ਜਾਂ ਕਿਉਂਕਿ ਕੋਰਟ ਦੇ ਅਨੁਸਾਰ ਉਹ ਕਿਹੋ ਜਿਹਾ ਹੈ?
ਜਾਂਦਾ। ਨਹੀਂ, ਉਹਨਾਂ ਦੇ ਜਿਹੜੇ ਉਹ ਅੱਜ ਦੀ ਤਰੀਕ 'ਚ ਸਿਰਫ ਇੱਕ ਕੇਸ ਦੇ ਉਮਰ ਕੈਦੀ ਦੇ ਤੌਰ ਤੇ ਉੱਥੇ ਦਿੱਲੀ ਜੇਲ੍ਹ 'ਚ ਬੰਦ ਆ, ਜਦ ਕਿ ਦਿੱਲੀ ਜੇਲ੍ਹ 'ਚ ਉਹਨਾਂ ਨੂੰ ਰੱਖਿਆ ਨਹੀਂ ਜਾ ਸਕਦਾ, ਨਾ ਕਿ ਉਹ ਉੱਥੋਂ ਦੇ ਉਮਰ ਕੈਦੀ ਆ, ਨਾ ਕਿਸੇ ਹੋਰ ਛੋਟੀ ਕੈਦ ਆ, ਨਾ ਕੋਈ ਹਵਾਲਾਤੀ ਆ।
ਹੂੰ ਹੂੰ ਹੂੰ
ਸੋ ਉਹਨਾਂ ਦੀ ਪੰਜਾਬ 'ਚ ਟ੍ਰਾਂਸਫਰ ਦੀ ਵੀ ਰਿਟ ਸੁਪਰੀਮ ਕੋਰਟ 'ਚ ਪੈਂਡਿੰਗ ਆ, ਕੱਲ੍ਹ ਨੂੰ ਸੁਣਵਾਈ ਆ ਚੀਫ ਜਸਟਿਸ ਆਫ ਇੰਡੀਆ ਦੀ ਅਦਾਲਤ ਦੇ ਵਿੱਚ।
ਹੂੰ
ਸੋ ਕੱਲ੍ਹ ਦੇਖਦੇ ਆ ਉੱਥੇ ਸੀਨੀਅਰ ਐਡਵੋਕੇਟ ਕੋਲਿਨ ਗੋਨਸਾਲਵੇਸ ਤੇ ਹੋਰ ਵਕੀਲ ਸਾਹਿਬਾਨ, ਉਹ ਵੱਖਰੀ ਟੀਮ ਹੈਗੀ ਆ ਉੱਥੇ, ਉਹ ਹਾਇਰ ਕੋਰਟਸ ਵਾਸਤੇ ਉਹਦੀ ਪੈਰਵਾਈ ਕਰਦੇ ਆ।
ਜੀ
ਕੱਲ੍ਹ ਪਤਾ ਲੱਗੂਗਾ ਵੀ ਉਹਨਾਂ ਦੀ ਪੰਜਾਬ ਟ੍ਰਾਂਸਫਰ ਦੀ ਰਿਟ ਦਾ ਕੀ ਬਣਦਾ, ਉਹਦੇ 'ਚ ਕੋਈ ਪੋਜ਼ਿਟਿਵ ਆਰਡਰ ਆ ਜਾਵੇ ਤਾਂ ਉਹ ਪੰਜਾਬ ਆ ਜਾਣ, ਤਾਂ ਫਿਰ ਉਹਨਾਂ ਦੀ ਪਰੋਲ ਵਾਸਤੇ ਵੀ ਇਨੀਸ਼ੀਏਸ਼ਨ ਹੋਊਗੀ। ਜੇ ਨਹੀਂ ਕੋਈ ਵਜ੍ਹਾ ਬਣਦੀ ਆ ਤਾਂ ਫਿਰ ਉੱਥੇ ਦਿੱਲੀ ਚੋਂ ਵੀ ਉਹਨਾਂ ਦੀ ਜਿਹੜੀ ਆ ਪਰੋਲ ਜਿਹੜੀ ਆ ਐਪਲੀਕੇਸ਼ਨ ਦਰਖਾਸਤ ਜਿਹੜੀ ਹੈਗੀ ਪਰੋਲ ਇਨੀਸ਼ੀਏਟ ਕੀਤੀ ਜਾ ਸਕਦੀ ਹੈ। ਫਿਰ ਉਹ ਜੇ ਐਡਮਿਨਿਸਟ੍ਰੇਸ਼ਨ ਨਹੀਂ ਦਿੰਦਾ ਤਾਂ ਫਿਰ ਅੱਗੇ ਕੋਰਟਾਂ ਦੇ ਰਾਹ ਹੈਗੇ, ਅਜੇ ਇੰਨਾ ਸੌਖਾ ਨਹੀਂ ਹੈਗਾ।
ਬਿਲਕੁਲ। ਹੂੰ ਹੂੰ
ਹਾਂ, ਪੋਲੀਟੀਕਲ ਡਿਸੀਜਨ ਲੈ ਕੇ ਤਾਂ ਜਦੋਂ ਮਰਜ਼ੀ ਕੋਈ ਫੈਸਲਾ ਤੁਰੰਤ ਕੀਤਾ ਜਾ ਸਕਦਾ।
ਹੂੰ
ਅਦਾਲਤਾਂ ਦੇ ਵਿੱਚ ਇਸੇ ਕਰਕੇ ਪਾਇਆ ਜਾਂਦਾ ਵੀ ਲਟਕ ਜਾਵੇ ਕੰਮ ਥੋੜਾ ਹੋਰ। ਅਜੇ ਤਾਂ ਉਹ ਭਾਈ ਰਾਜੋਆਣੇ ਦੀ ਫਾਂਸੀ ਨੂੰ ਵੀ ਉਮਰ ਕੈਦ ਚ ਬਦਲਣ ਲਈ ਹਾਮੀ ਭਰ ਰਹੇ, ਤਾਂ ਤੂੰ ਕਿਵੇਂ ਕਹਿ ਸਕੀਏ ਵੀ ਉਹ ਭਾਈ ਹਵਾਰਾ ਨੂੰ ਰਿਹਾ ਕਰ ਦੇਣਗੇ ਤੁਰੰਤ ਜਾਂ ਉਹਨਾਂ ਨੂੰ ਪਰੋਲ ਦੇ ਦੇਣਗੇ।
ਬਦਲ ਸਕੇ। ਹੂੰ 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 ਹੂੰ
ਪਰ ਇਹ ਆ ਵੀ ਸਟੈਪ ਵਾਈਜ਼ ਹੀ ਆ, ਪਹਿਲਾਂ ਟ੍ਰਾਂਸਫਰ ਹੋ ਜਾਣ, ਪਰੋਲ ਆਵੇ, ਫਿਰ ਉਹ ਪੱਕੀ ਰਿਹਾਈ ਹੋਵੇ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਕਰ ਸਕਦੇ ਹਾਂ, ਉਹ ਹੀ ਕੋਈ ਰਾਹ ਕੱਢਣਗੇ।
ਬਿਲਕੁਲ
ਬਾਕੀ ਤਾਂ ਪੋਲੀਟੀਕਲ ਡਿਸੀਜਨ ਆ, ਸੈਂਟਰ ਗਵਰਨਮੈਂਟ ਡਿਸੀਜਨ ਲਏ ਤੇ ਭਾਵੇਂ ਕੱਲ੍ਹ ਛੱਡ ਦੇ, ਭਾਵੇਂ 10 ਸਾਲ ਨਾ ਛੱਡੇ।
ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ, ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸਨ ਭਾਈ ਜਸਪਾਲ ਸਿੰਘ ਮੰਝਪੁਰ, ਜਿਨ੍ਹਾਂ ਨੇ ਦੱਸਿਆ ਕਿ ਇਸ ਵੇਲੇ ਭਾਈ ਜਗਤਾਰ ਸਿੰਘ ਹਵਾਰਾ ਹੋਰੀ, ਜਿਨ੍ਹਾਂ ਦੇ ਉੱਤੇ ਬਕਾਇਦਾ ਪਹਿਲਾਂ 36 ਕੇਸ ਦਰਜ ਸੀ, ਉਹਨਾਂ ਦੇ ਵਿੱਚੋਂ ਕੁਝ ਕੇਸਾਂ ਦੇ ਵਿੱਚ ਜੋ ਉਹਨਾਂ ਦੀ ਸਜ਼ਾ ਹੈ ਤਕਰੀਬਨ ਤਕਰੀਬਨ ਉਹ ਪੂਰੀ ਕਰ ਚੁੱਕੇ ਨੇ ਅਤੇ ਆਖਰੀ ਕੇਸ ਦੇ ਵਿੱਚ ਜੋ ਕਿ ਉਹ ਬਰੀ ਹੋ ਚੁੱਕੇ ਨੇ। ਹਾਲਾਂਕਿ ਇਸ ਵੇਲੇ ਉਹ ਆਪਣੀ ਕੈਦ ਜਿਹੜੀ ਹੈ ਉਹ ਸਾਬਕਾ ਸੀਐਮ ਦੇ ਕਤਲ ਕੇਸ ਦੇ ਵਿੱਚ ਦਿੱਲੀ ਦੀ ਜੇਲ੍ਹ ਦੇ ਵਿੱਚ ਪੂਰੀ ਕਰ ਰਹੇ ਨੇ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਉਹਨਾਂ ਦੀ ਪੰਜਾਬ ਤਬਦੀਲੀ ਦੀ ਰਿਟ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ, ਉਸ ਤੇ ਵੀ ਕੋਈ ਫੈਸਲਾ ਆ ਸਕੇ। ਹਾਲਾਂਕਿ ਹਾਈ ਕੋਰਟ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਦਿੰਦੀ ਹੈ, ਇਹ ਤਾਂ ਕਾਨੂੰਨ ਵਿਵਸਥਾ ਹੀ ਦੱਸ ਸਕਦੀ ਹੈ। ਤਦ ਤੱਕ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਦਿਓ ਆਗਿਆ, ਧੰਨਵਾਦ।